ਇਹ ਯਾਤਰਾ ਜਿਹੜੀ ਅੱਜ ਇੱਥੋਂ ਮਸਤੂਆਣਾ ਧਨੌਲਾ ਹੁੰਦੇ ਹੋਏ ਸ਼ਾਮ ਨੂੰ ਬਰਨਾਲਾ ਵਿਖੇ ਸਟੇ ਕਰੇਗੀ। ਯਾਤਰਾ ਕੱਲ੍ਹ ਸਤਵੰਜਵੇਂ ਦਿਨ ਇਤਿਹਾਸਕ ਸਥਾਨ ਪਹਿਲੀ ਪਾਤਸ਼ਾਹੀ ਔਰ ਛੇਵੀਂ ਪਾਤਸ਼ਾਹੀ ਦਾ ਜੋ ਗੁਰਦੁਆਰਾ ਨਨਕਾਣਾ ਨਨਕਾਣਾ ਸਾਹਿਬ ਹੈ, ਇੱਥੇ ਆ ਕੇ ਰੁਕੀ ਸੀ। ਹੁਣ ਇੱਥੋਂ ਰਵਾਨਾ ਅਗਲੇ ਪੜਾਅ ਲਈ ਹੋਣ ਲੱਗੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਬਹੁਤ ਹੀ ਸਤਿਕਾਰਯੋਗ ਧਨੌਲਾ ਦੇ ਮੇਰੇ ਬੱਚਿਓ, ਭਰਾਵੋ, ਜਿਵੇਂ ਕਿ ਸਾਰਿਆਂ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਆਪਾਂ ਨੂੰ ਜਿਵੇਂ ਪਤਾ ਹੈ ਕਿ ਡਾਕਟਰ ਭੀਮ ਰਾਓ AMBADKar ਜੀ ਨੇ ਜਿਹੜਾ ਸਾਨੂੰ ਸੰਵਿਧਾਨ ਬਣਾ ਕੇ ਭਾਰਤ ਨੂੰ ਦਿੱਤਾ ਸੀ, ਉਹਦੇ ਵਿੱਚ ਸਾਡੇ ਹੱਕ ਹਕੂਕ ਸੀਗੇ ਔਰ ਉਹਨਾਂ ਦੇ ਮੁਤਾਬਕ ਸਾਨੂੰ ਕਾਨੂੰਨ ਦੇ ਵਿੱਚ ਬਹੁਤ ਸਾਰੀਆਂ ਸਹੂਲਤਾਂ ਮਿਲੀਆਂ। ਜਿਵੇਂ ਕਿ ਜਦੋਂ ਉਹ ਆਪ ਪੜ੍ਹਦੇ ਸੀ, ਉਹਨਾਂ ਨੂੰ ਸਕੂਲ 'ਚ ਨਹੀਂ ਸੀ ਬਹਿਣ ਦਿੱਤਾ ਜਾਂਦਾ, ਛੂਆਛਾਤ ਵੀ ਬਹੁਤ ਸੀ, ਭੇਦਭਾਵ ਵੀ ਉਹਨਾਂ ਨਾਲ ਬਹੁਤ ਹੋਇਆ। ਜਦੋਂ ਬਾਹਰ ਚਲੇ ਗਏ ਪੜ੍ਹਨ, ਉੱਥੇ ਜਾ ਕੇ ਅਮਰੀਕਾ, ਇੰਗਲੈਂਡ ਦੇ ਵਿੱਚ ਉਹਨਾਂ ਨੇ ਜਦੋਂ ਸਟੱਡੀ ਕੀਤੀ, ਉੱਥੇ ਉਹਨਾਂ ਨੂੰ ਮਾਹੌਲ ਠੀਕ ਮਿਲਿਆ ਔਰ ਉਹਨਾਂ ਨੇ ਦੁਨੀਆ ਦੇ ਰਿਕਾਰਡ ਤੋੜੇ, ਜਦੋਂ ਕਿ ਉਹਨਾਂ ਦੇ ਦਸਵੀਂ ਦੇ ਵਿੱਚੋਂ ਸਿਰਫ ਨੰਬਰ ਦੋ ਸੌ ਬਿਆਸੀ ਸੀਗੇ ਸੱਤ ਸੌ ਪੰਜਾਹ ਦੇ ਵਿੱਚ, ਕਿਉਂਕਿ ਇੱਥੇ ਸਕੂਲ ਦੇ ਬਾਹਰ ਬੈਠਣਾ ਪੈਂਦਾ ਸੀ, ਪਾਣੀ ਪੀਣ ਨਹੀਂ ਸੀ ਦਿੱਤਾ ਜਾਂਦਾ। ਪਰ ਜਦੋਂ ਉਹਨਾਂ ਨੇ ਦੁਨੀਆ ਦੇ ਵਿੱਚ ਇੱਕ ਐਡੀ ਵੱਡੀ ਹਾਇਰ ਐਜੂਕੇਸ਼ਨ ਲੈ ਲਈ, ਉਹਨਾਂ ਨੇ ਭਾਰਤ ਦੇ ਵਿੱਚ ਆਉਣਾ ਸਾਡੇ ਲਈ ਪਸੰਦ ਕੀਤਾ ਕਿ ਮੈਂ ਆਪਣੇ ਸਮਾਜ ਦੇ ਲੋਕਾਂ ਦੀ ਗੁਲਾਮੀ ਦੀਆਂ ਜੰਜੀਰਾਂ ਤੋੜਨੀਆਂ। ਉਹ ਵਾਪਸ ਆਏ, ਵਾਪਸ ਆ ਕੇ ਉਹਨਾਂ ਨੇ ਸੰਘਰਸ਼ ਸ਼ੁਰੂ ਕੀਤਾ। ਤੁਸੀਂ ਨਹੀਂ ਦੇਖਿਆ, ਪਹਿਲੇ ਲੋਕ ਮਨੂ ਸਿਮਰਤੀ ਜਿਹਨੂੰ ਕਹਿੰਦੇ ਆ, ਉਹਦੇ ਵਿੱਚ ਬਹੁਤ ਸਾਰੀਆਂ ਬੰਦਸ਼ ਜਿਹੜੀਆਂ ਉਹ ਸ਼ਡਿਊਲਡ ਕਾਸਟਾਂ ਦੇ ਉੱਪਰ ਲਾਗੂ ਸੀਗੀਆਂ ਔਰ ਉਸ ਮਨੂ ਸਿਮਰਤੀ ਨੂੰ ਉਹਨਾਂ ਨੇ ਪੱਚੀ ਦਸੰਬਰ ਉੱਨੀ ਸੌ ਸਤਾਈ ਨੂੰ ਸਾੜ ਦਿੱਤਾ।
ਉਸ ਤੋਂ ਬਾਅਦ ਸਾਨੂੰ ਹੱਕ ਲੈ ਕੇ ਦਿੱਤੇ। ਹੱਕ ਲੈ ਕੇ ਜਦੋਂ ਦਿੱਤੇ, ਉਹਦੇ ਮੁਤਾਬਕ ਸਾਡੇ ਫਿਰ ਐਮ ਐਲ ਏ, ਸਾਡੇ ਮਿਨਿਸਟਰ, ਸਾਡੇ ਐਮ ਪੀ, ਸਾਡੇ ਰਾਜ ਸਭਾ ਦੇ ਮੈਂਬਰ, ਪੰਚਾਇਤਾਂ ਦੇ ਵਿੱਚ ਸਾਡਾ ਹਿੱਸਾ, ਕਮੇਟੀਆਂ 'ਚ ਹਿੱਸਾ, ਜਿੱਥੇ ਜਿੱਥੇ ਵੀ ਸਾਡਾ ਪੋਲੀਟੀਕਲੀ ਹਿੱਸਾ ਬਣਦਾ ਸੀ, ਉਹ ਉੱਨੀ ਸੌ ਬੱਤੀ ਦੇ ਵਿੱਚ ਜਦੋਂ ਪੂਨਾ ਪੈਕਟ ਹੁੰਦਾ ਉਦੋਂ ਮਿਲਿਆ। ਜਦੋਂ ਕਿ ਪੂਨਾ ਪੈਕਟ ਜਿਹੜਾ ਇਸ ਕਰਕੇ ਹੋਇਆ ਸੀ ਕਿ ਸਾਨੂੰ ਜਦੋਂ ਅਗਸਤ ਉੱਨੀ ਸੌ ਬੱਤੀ ਦੇ ਵਿੱਚ ਡਬਲ ਵੋਟ ਦਾ ਅਧਿਕਾਰ ਮਿਲ ਗਿਆ ਤੇ ਮਹਾਤਮਾ ਗਾਂਧੀ ਨੂੰ ਇਹ ਲੱਗਾ ਕਿ ਇਹ ਕੋਈ ਵੋਟ ਚਾਹੀਦੀ ਹੈ, ਉਹਨਾਂ ਨੇ ਮਰਨ ਵਰਤ ਰੱਖਿਆ। ਜਦੋਂ ਕਿ ਅੰਗਰੇਜ਼ਾਂ ਨੇ ਫੀਲ ਕੀਤਾ ਸੀ ਕਿ ਇਹ ਲੋਕ ਬਹੁਤ ਪਛੜੇ ਹੋਏ ਆ, ਇਹ ਆਪਣਾ ਨੁਮਾਇੰਦਾ ਖੁਦ ਚੁਣਨ। ਕਮਿਊਨਲ ਅਵਾਰਡ ਤੁਸੀਂ ਸੁਣਿਆ ਹੋਣਾ। ਜੇਕਰ ਆਪਾਂ ਆਪਣੇ ਵੋਟ ਦੇ ਨਾਲ ਇਕੱਲਾ ਆਪਣੀਆਂ ਵੋਟਾਂ ਦੇ ਨਾਲ ਨੁਮਾਇੰਦਾ ਚੁਣਦੇ ਹਾਂ ਤੇ ਉਹ ਸਾਡੇ ਲਈ ਨੈਚੁਰਲੀ ਕੰਮ ਕਰੂਗਾ। ਪਰ ਗਾਂਧੀ ਦੇ ਮਰਨ ਵਰਤ ਰੱਖਣ ਕਰਕੇ ਉਹ ਅਧਿਕਾਰ ਨਿਕਲ ਗਿਆ, ਆਪਾਂ ਸਿੰਗਲ ਵੋਟ ਤੇ ਆ ਗਏ। ਪਰ ਫਿਰ ਵੀ ਸਾਨੂੰ ਗਿਣਤੀ ਦੇ ਵਿੱਚ ਅਸੀਂ ਆ ਗਏ ਕਿ ਸਾਡੀ ਵੋਟ ਔਰ ਜਿੱਡਾ ਮਰਜ਼ੀ ਵੱਡਾ ਬੰਦਾ ਹੈ, ਚਾਹੇ ਪ੍ਰਾਈਮ ਮਿਨਿਸਟਰ ਚਾਹੇ ਗਵਰਨਰ, ਉਹਦੀ ਵੀ ਵੋਟ ਦਾ ਇੱਕੋ ਹੀ ਵੈਲਿਊ। ਬਾਬਾ ਸਾਹਿਬ ਨੇ ਅੱਗੇ ਲੇਬਰ ਮਿਨਿਸਟਰ ਬਣੇ ਆਜ਼ਾਦੀ ਤੋਂ ਪਹਿਲਾਂ, ਸਾਨੂੰ ਉਹਦੇ ਵਿੱਚ ਵੀ ਬਹੁਤ ਅਧਿਕਾਰ ਲੈ ਕੇ ਦਿੱਤੇ ਕਿ ਜੇਕਰ ਮੇਰੇ ਬੰਦੇ ਫੈਕਟਰੀਆਂ 'ਚ ਕੰਮ ਕਰਦੇ ਆ, ਕਿਤੇ ਹੋਰ ਕੰਮ ਕਰਦੇ ਆ, ਉਹਨਾਂ ਦਾ ਲਿਵਿੰਗ ਸਟੈਂਡਰਡ ਹੋਣਾ ਚਾਹੀਦਾ ਕਿ ਫੈਕਟਰੀ ਦੇ ਅੰਦਰ ਰੋਟੀ ਬਹਿਣ ਲਈ ਜਿੱਥੇ ਰੋਟੀ ਖਾਣੀ ਉੱਥੇ ਕੰਟੀਨ ਹੋਣੀ ਚਾਹੀਦੀ ਹੈ, ਪਾਣੀ ਦੀ ਪ੍ਰੋਵੀਜ਼ਨ ਹੋਣੀ ਚਾਹੀਦੀ ਹੈ, ਰੈਸਟ ਕਰਨ ਦੀ ਪ੍ਰੋਵੀਜ਼ਨ ਹੋਣੀ ਚਾਹੀਦੀ ਹੈ। ਬਹੁਤ ਕੁਛ ਉਹਨਾਂ ਨੇ ਕਰਵਾਇਆ। ਔਰ ਫਿਰ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਜਦੋਂ ਸੰਵਿਧਾਨ ਲਿਖ ਕੇ ਭਾਰਤ ਨੂੰ ਦਿੱਤਾ ਉਹਨਾਂ ਨੇ, ਉਹਦੇ ਵਿੱਚ ਸਾਡੇ ਬਹੁਤ ਸਾਰੇ ਅਧਿਕਾਰ, ਫੰਡਾਮੈਂਟਲ ਰਾਈਟ ਲਿਖ ਦਿੱਤੇ। ਉਹਦੇ ਮੁਤਾਬਕ ਸਾਡੇ ਲੋਕ ਐਮ ਐਲ ਏ ਵੀ ਬਣ ਗਏ, ਮਿਨਿਸਟਰ ਵੀ ਬਣ ਗਏ। ਹੁਣ ਸਾਡੇ ਸ਼ਡਿਊਲਡ ਕਾਸਟ ਜਿਹੜੇ ਮਿਨਿਸਟਰ ਆ, ਉਹ ਤਕਰੀਬਨ ਐਮ ਪੀ ਜਿਹੜੇ ਆ ਸਾਡੇ ਚੁਰਾਸੀ ਆ ਪੰਜ ਸੌ ਬਤਾਲੀਆਂ ਦੇ ਵਿੱਚ, ਔਰ ਇੱਥੇ ਇੱਕ ਸੌ ਸਤਾਰਾਂ ਐਮ ਐਲ ਏ ਪੰਜਾਬ 'ਚ, ਜਿਨ੍ਹਾਂ 'ਚ ਚੌਂਤੀ ਸੀਟਾਂ ਸਾਡੀਆਂ ਰਿਜ਼ਰਵ ਆ, ਚੌਂਤੀ ਸੀਟਸ ਰਿਜ਼ਰਵ ਆ, ਚੌਂਤੀ ਬਣਨੇ ਬਣਨੇ। ਹੁਣ ਚੌਂਤੀ ਬੰਦੇ ਜੇ ਇੱਕ ਸੌ ਸਤਾਰਾਂ ਦੇ ਵਿੱਚ ਬੈਠੇ ਆ ਚੌਂਤੀ, ਉਹ ਬੋਲਦੇ ਨਹੀਂ।
ਤਾਂ ਫਿਰ ਸਾਨੂੰ ਹੱਕ ਕੌਣ ਦਊ? ਗਏ ਤਾਂ ਉਹ ਸਾਡੇ ਨੁਮਾਇੰਦੇ ਬਣ ਕੇ। ਜੇਕਰ ਉਹ ਉੱਥੇ ਜਾ ਕੇ ਸਰਕਾਰ ਕੋਲੋਂ ਮੰਗਣ ਕਿ ਸਾਡੇ ਬੱਚਿਆਂ ਦੀ ਪੜ੍ਹਾਈ ਜਿਹੜੀ ਹੈ ਉਹ ਬੰਦ ਕੀਤੀ ਜਾ ਰਹੀ ਹੈ, ਮਹਿੰਗੀ ਕੀਤੀ ਜਾ ਰਹੀ ਹੈ, ਡਿਗਰੀਆਂ ਜਿਹੜੀਆਂ ਮਿਲ ਨਹੀਂ ਰਹੀਆਂ, ਉਹਨਾਂ ਦਾ ਸਕਾਲਰਸ਼ਿਪ ਬੰਦ ਹੋ ਗਿਆ, ਪੜ੍ਹਾਈ ਜਿਹੜੀ ਹੈ ਸਰਕਾਰੀ ਸਕੂਲ ਬੰਦ ਕਰਕੇ ਪ੍ਰਾਈਵੇਟ ਦੇ ਵਿੱਚ ਜਾ ਰਹੀ ਹੈ, ਤਾਂ ਹੀ ਕੋਈ ਪੁੱਛੇ। ਜਦੋਂ ਉਹ ਨਹੀਂ ਬੋਲ ਰਹੇ ਤਾਂ ਅਲਟੀਮੇਟਲੀ ਅੱਜ ਪਝੱਤਰਾਂ ਸਾਲਾਂ ਬਾਅਦ ਇਹ ਜਿਹੜਾ ਪੇਪਰ ਤੁਹਾਡੇ ਹੱਥ 'ਚ ਆ, ਅਣਖ ਜਗਾਓ-ਆਜ਼ਾਦੀ ਪਾਓ, ਇਹ ਯਾਤਰਾ ਦੀ ਇਸ ਕਰਕੇ ਲੋੜ ਪਈ ਹੈ ਕਿ ਸਾਡੇ ਚੁਰਾਸੀ ਐਮ ਪੀ ਬੈਠੇ ਆ ਸ਼ਡਿਊਲਡ ਕਾਸਟਾਂ ਦੇ ਪਾਸ ਦੇ ਵਿੱਚ, ਪੰਜ ਸੌ ਬਤਾਲੀਆਂ ਦੇ ਵਿੱਚ, ਔਰ ਹਰ ਵਿਧਾਨ ਸਭਾ ਦੇ ਵਿੱਚ, ਚਾਹੇ ਹਰਿਆਣਾ ਹੈ, ਚਾਹੇ ਹਿਮਾਚਲ ਹੈ, ਚਾਹੇ ਮੱਧ ਪ੍ਰਦੇਸ਼, ਤਾਮਿਲਨਾਡੂ, ਜਿੱਥੇ ਵੀ ਹੈ, ਸਾਡੀ ਆਬਾਦੀ ਦੇ ਮੁਤਾਬਕ ਅਸੀਂ ਉੱਥੇ ਐਮ ਐਲ ਏ, ਐਮ ਪੀ ਹੈ। ਸੈਂਟਰ ਦੇ ਵਿੱਚ ਸਾਢੇ ਬਾਈ ਪਰਸੈਂਟ ਆ, ਸਟੇਟਾਂ ਦੇ ਵਿੱਚ ਆਪਣੀ ਆਬਾਦੀ ਦੇ ਹਿਸਾਬ ਨਾਲ ਇੱਥੇ ਆਪਾਂ ਪੱਚੀ ਪਰਸੈਂਟ ਤੋਂ ਵੀ ਉਨੱਤੀ ਪਰਸੈਂਟ ਪੋਲੀਟੀਕਲ ਰਿਜ਼ਰਵੇਸ਼ਨ। ਪਰ ਦੁੱਖ ਇਸ ਗੱਲ ਦਾ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ AMBADKar ਜਦੋਂ ਇਕੱਲੇ ਇੱਕ ਮੈਂਬਰ ਸੀਗੇ ਦੋ ਸੌ ਬਾਨਵੇਂ ਦੇ ਵਿੱਚ, ਉਹਨਾਂ ਨੇ ਸਾਨੂੰ ਇੰਨੇ ਹੱਕ ਲੈ ਕੇ ਦੇ ਦਿੱਤੇ। ਅੱਜ ਸਾਡੇ ਇੰਨੇ ਮੈਂਬਰ ਬੈਠਣ ਦੇ ਬਾਵਜੂਦ ਵੀ ਅਸੀਂ ਮੁੜ ਕੇ ਗੁਲਾਮ ਹੋ ਗਏ। ਇਸ ਕਰਕੇ ਇਹ ਯਾਤਰਾ ਜਿਹੜੀ ਹੈ ਅੱਜ ਇਹਦਾ ਅਠਵੰਜਵਾਂ ਦਿਨ ਆ, ਤੁਹਾਡੇ ਵਿੱਚ ਅਠਵੰਜਵੇਂ ਦਿਨ ਹੁਣ ਮੈਂ ਬੈਠਾ ਹਾਂ। ਛੱਬੀ ਦੋ ਦੋ ਹਜ਼ਾਰ ਤੇਈ ਤੋਂ ਚੱਲੀ ਸੀ, ਬਾਬੂ ਮੰਗੂ ਰਾਮ ਜੀ ਦੇ ਪਿੰਡ ਤੋਂ ਚੱਲੀ ਸੀ। ਬਾਬੂ ਮੰਗੂ ਰਾਮ ਜੀ ਜਿਹੜੇ ਆ, ਉਹਨਾਂ ਦਾ ਤੁਹਾਨੂੰ ਕਿਸੇ ਨੂੰ ਪਤਾ ਕੌਣ ਸੀ ਹੋਏ? ਬਾਬੂ ਮੰਗੂ ਰਾਮ ਜੀ ਜਿਹੜੇ ਆ, ਉਹਨਾਂ ਨੇ ਆਜ਼ਾਦੀ ਤੋਂ ਪਹਿਲਾਂ ਆਪਾਂ ਨੂੰ ਜ਼ਮੀਨ ਰੱਖਣ ਦਾ ਅਧਿਕਾਰ ਨਹੀਂ ਸੀ। ਜਿਵੇਂ ਅੱਜ ਆਪਾਂ ਬੈਠੇ ਇੱਥੇ, ਇਹ ਸਾਡੇ ਆਪਣੇ ਲੋਕਾਂ ਦੇ ਨਾਂ ਤੇ ਹੈ, ਇੱਥੇ ਸਾਡੇ ਘਰ ਆਪਣੇ ਨਾਂ ਤੇ ਹੈ। ਆਜ਼ਾਦੀ ਤੋਂ ਪਹਿਲਾਂ ਇਹ ਨਹੀਂ ਸੀ, ਜਿਹੜੇ ਕਿ ਉਹਨਾਂ ਨੇ ਲੈ ਕੇ ਦਿੱਤੇ। ਉਸ ਤੋਂ ਬਾਅਦ ਜਦੋਂ ਬਾਬਾ ਸਾਹਿਬ ਗੋਲਮੇਜ਼ ਕਾਨਫਰੰਸ ਦੇ ਵਿੱਚ ਉੱਨੀ ਸੌ ਤੀਹ 'ਚ ਜਾਂਦੇ ਆ, ਔਰ ਗਾਂਧੀ ਉਹਨਾਂ ਨੂੰ ਕਹਿੰਦਾ ਆ ਵੀ ਤੁਸੀਂ ਸ਼ਡਿਊਲਡ ਕਾਸਟਾਂ ਦੇ ਲੀਡਰ ਨਹੀਂ, ਮੈਂ ਲੀਡਰ ਹਾਂ। ਕਿਉਂਕਿ ਤੁਸੀਂ ਦੇਖਿਆ ਹੋਇਆ, ਮਹਾਤਮਾ ਗਾਂਧੀ ਪੜ੍ਹਿਆ, ਇਹ ਉਹਨਾਂ ਦੇ ਟੁੱਟੀ ਜਿਹੀ ਲੰਗੋਟੀ ਲਾਈ ਆ ਔਰ ਬਾਬਾ ਸਾਹਿਬ ਟਾਈ ਔਰ ਕੋਟ ਪੈਂਟ ਪਾ ਕੇ ਜਾਂਦੇ ਆ। ਉੱਥੇ ਰੌਲਾ ਪਾਉਂਦਾ ਵੀ ਦੇਖੋ ਸ਼ਡਿਊਲਡ ਕਾਸਟ ਤਾਂ ਮੈਂ ਆ, ਇਹ ਇਹਨਾਂ ਦਾ ਲੀਡਰ ਨਹੀਂ। ਕਿਉਂਕਿ ਉਹ ਇੱਕ ਜਿੱਦਾਂ ਵੀ ਉਹਨਾਂ ਦੀ ਚਾਲ ਸੀਗੀ, ਫਿਰ ਜਦੋਂ ਬਾਬਾ ਸਾਹਿਬ ਦੇ ਕਹਿਣ ਦੇ ਉੱਤੇ ਅੰਗਰੇਜ਼ਾਂ ਨੂੰ ਸਰਵੇ ਕਰਾਉਣਾ ਪਿਆ ਤੇ ਬਾਬੂ ਮੰਗੂ ਰਾਮ ਜੀ ਇੱਕ ਇਹੋ ਜਿਹੇ ਲੀਡਰ ਆ ਜਿਨ੍ਹਾਂ ਨੇ ਪੂਰੇ ਪੰਜਾਬ, ਜਦੋਂ ਕਿ ਲਾਹੌਰ ਵਿੱਚ ਸੀ, ਹਿਮਾਚਲ, ਹਰਿਆਣਾ ਸਾਰਾ ਵਿੱਚ ਸੀ, ਇੰਨੀਆਂ ਕੁ ਟੈਲੀਗ੍ਰਾਮਾਂ ਦੇ ਦਿੱਤੀਆਂ ਕਿ ਗਾਂਧੀ ਜਿਹੜਾ ਆ ਬਾਬਾ ਸਾਹਿਬ ਤੋਂ ਵੋਟਾਂ ਦੇ ਵਿੱਚ ਹਾਰ ਗਿਆ ਔਰ ਬਾਬਾ ਸਾਹਿਬ ਆਪਣੇ ਲੀਡਰ ਬਣ ਗਏ। ਔਰ ਜਦੋਂ ਉਹ ਲੀਡਰ ਬਣੇ, ਉਹਨਾਂ ਨੇ ਫਿਰ ਸਾਡੇ ਹੱਕਾਂ ਲਈ ਜੰਗ ਜਾਰੀ ਕੀਤੀ। ਹੁਣ ਦੇਖਣ ਦੀ ਗੱਲ ਇਹ ਆ ਕਿ ਅਸੀਂ ਹਰ ਵਿਧਾਨ ਸਭਾ ਦੇ ਵਿੱਚ ਬੈਠੇ ਹਾਂ, ਹਰ ਮਿਨਿਸਟਰੀ ਦੇ ਵਿੱਚ ਬੈਠੇ ਹਾਂ, ਪਰ ਰੋਸ ਹੀ ਇੰਨੇ ਰਹੇ ਆ ਕਿ ਸਾਨੂੰ ਦਾਲ, ਦਲੀਆ, ਕਣਕ, ਬਿਜਲੀ ਫ੍ਰੀ, ਇੱਦਾਂ ਦੀਆਂ ਗੱਲਾਂ ਤੇ ਲੈ ਆਂਦਾ, ਜਦੋਂ ਕਿ ਸਾਡੇ ਬੱਚਿਆਂ ਨੂੰ ਤਾਂ ਰੁਜ਼ਗਾਰ ਚਾਹੀਦਾ। ਅੱਜ ਤੁਸੀਂ ਪੜ੍ਹਦੇ ਆ, ਪਤਾ ਨਹੀਂ ਮਾਂ-ਬਾਪ ਕਿੰਨੇ ਕੁ ਔਖੇ ਹੋ ਕੇ ਪੜ੍ਹਾ ਰਹੇ ਆ। ਤੁਹਾਨੂੰ ਨੌਕਰੀ ਮਿਲ ਜਾਵੇ, ਤਨਖਾਹ ਪੂਰੀ ਮਿਲਦੀ ਹੋਵੇ, ਤਾਂ ਤੁਸੀਂ ਦਾਲ ਵੀ ਲੈ ਲਵੋਗੇ, ਦਲੀਆ ਵੀ ਲੈ ਲਵੋਗੇ, ਕਣਕ ਵੀ ਲੈ ਲਵੋਗੇ, ਬਿਜਲੀ ਦਾ ਬਿੱਲ ਵੀ ਦੇ ਦੇਵੋਗੇ। ਪਰ ਉਹ ਇਹ ਚੀਜ਼ਾਂ ਨਹੀਂ ਦੇਣੀਆਂ ਚਾਹੁੰਦੇ। ਉਹ ਤੁਹਾਡੀ ਵੋਟ ਲੈ ਕੇ ਤੁਹਾਨੂੰ ਭਿਖਾਰੀ ਬਣਾਉਣਾ ਚਾਹੁੰਦੇ ਆ। ਉਹ ਭਿਖਾਰੀ ਇਸ ਕਰਕੇ ਬਣਾ ਰਹੇ ਆ ਕਿਉਂਕਿ ਸਾਡੇ ਜਿਹੜੇ ਨਾਲ ਉਹਨਾਂ ਦੇ ਰਲੇ ਹੋਏ ਆ, ਉਹ ਉੱਥੇ ਬੋਲਦੇ ਨਹੀਂ ਕਿ ਸਾਨੂੰ ਇਹਨਾਂ ਚੀਜ਼ਾਂ ਦੀ ਲੋੜ ਨਹੀਂ, ਸਾਡੇ ਬੱਚਿਆਂ ਨੂੰ ਨੌਕਰੀ ਦਿਓ, ਐਜੂਕੇਸ਼ਨ ਸਾਰਿਆਂ ਨੂੰ ਫ੍ਰੀ ਕਰੋ। ਅਸੀਂ ਨਹੀਂ ਕਹਿੰਦੇ ਵੀ ਸਾਨੂੰ ਫ੍ਰੀ ਕਰੋ। ਪਹਿਲੀ ਸ਼ਡਿਊਲ ਦਾ ਸਾਰੇ ਬਾਬਾ ਸਾਹਿਬ ਨੇ ਲਿਖਿਆ ਹੀ ਕੰਸਟੀਟਿਊਸ਼ਨ ਇਹ ਹੈ ਕਿ ਸਭ ਨੂੰ ਨੌਕਰੀ ਜਿਹੜੀ ਜਿਹੜੀ ਐਜੂਕੇਸ਼ਨ ਆ ਫ੍ਰੀ ਦਿਓ। ਪਰ ਉਹ ਐਜੂਕੇਸ਼ਨ ਉਹਨਾਂ ਨੇ ਹੁਣ ਹੌਲੀ ਹੌਲੀ ਇਸ ਤਰੀਕੇ ਨਾਲ ਸਾਡੇ ਤੋਂ ਖੋਹੀ ਹੈ ਕਿ ਬਾਬਾ ਸਾਹਿਬ ਵੇਲੇ ਤਾਂ ਸਕੂਲ ਬੰਦ ਸੀ ਕਿ ਅਸੀਂ ਜਾ ਨਹੀਂ ਸਕਦੇ। ਹੁਣ ਉਹਨੇ ਸਕੂਲ ਖੁੱਲ੍ਹੇ ਰੱਖ ਲਏ, ਪਰ ਫੀਸਾਂ ਜਿਹੜੀਆਂ ਇੰਨੀਆਂ ਕੁ ਪ੍ਰਾਈਵੇਟ ਦੇ ਵਿੱਚ ਕਰ ਦਿੱਤੀਆਂ ਮਹਿੰਗੀਆਂ ਕਿ ਸਾਡੇ ਬੱਚਿਆਂ ਨੂੰ ਆ ਪਿੱਛੇ ਜੇ ਤੁਸੀਂ ਸੁਣਿਆ ਹੋਣਾ, ਸਾਡਾ ਸਕਾਲਰਸ਼ਿਪ ਖਾ ਲਿਆ ਜੀ, ਧਰਮਸੋਤ ਖਾ ਗਿਆ ਜੀ, ਜਾਂ ਕੋਈ ਹੋਰ ਖਾ ਗਿਆ। ਇਹ ਚੀਜ਼ਾਂ ਦੀ ਲੋੜ ਕਿਉਂ ਪਈ? ਐਜੂਕੇਸ਼ਨ ਸਾਰਿਆਂ ਨੂੰ ਫ੍ਰੀ ਕਰੋ, ਗਵਰਨਮੈਂਟ ਦਾ ਪ੍ਰਾਈਮ ਡਿਊਟੀ ਬਣਦੀ ਹੈ। ਸਾਡਾ ਕੋਈ ਭੈਣ ਭਰਾ ਆ, ਉਹ ਬਿਮਾਰ ਹੋ ਜਾਂਦਾ, ਗਵਰਨਮੈਂਟ ਦੀ ਡਿਊਟੀ ਬਣਦੀ ਕਿ ਉਹ ਦੇਸ਼ ਦਾ ਨਾਗਰਿਕ ਆ, ਉਹਦੇ ਇਲਾਜ ਕਰਾਵੇ। ਸੋ ਜਿਹੜੀਆਂ ਪ੍ਰਾਈਮ ਸਾਡੀਆਂ ਸਹੂਲਤਾਂ ਸੀ, ਉਹ ਸਾਡੇ ਤੋਂ ਖੋਹ ਕੇ ਸਾਨੂੰ ਗੁਲਾਮ ਜਿਹੜਾ ਬਣਾਉਣ ਦਾ ਸ਼ੜਯੰਤਰ ਰਚਿਆ ਹੋਇਆ ਕਿ ਸਕੂਲ ਸਰਕਾਰੀ ਬੰਦ ਕਰ ਦਿਓ, ਪ੍ਰਾਈਵੇਟ ਅਦਾਰੇ ਚਾਲੂ ਕਰ ਲਓ, ਸਾਰੇ ਹੀ ਅਦਾਰੇ ਵੇਚ ਦਿਓ, ਤਾਂ ਕਿ ਇਹ ਲੋਕ ਪੜ੍ਹਨ ਜੋਗੇ ਰਹਿਣ ਹੀ ਨਾ। ਜਦੋਂ ਪੜ੍ਹਾਈ ਸਾਡੇ ਤੋਂ ਚੱਲ ਜਾਊ, ਫਿਰ ਅਸੀਂ ਉਹੀ ਗੁਲਾਮੀ ਤੇ ਚੱਲ ਜਾਵਾਂਗੇ। ਸੋ ਪਤਾ ਨਹੀਂ ਆਪਾਂ ਕਿੰਨੇ ਕਾਮਯਾਬ ਹੁੰਦੇ ਕਿ ਨਹੀਂ ਹੁੰਦੇ। ਇਹ ਇੱਕ ਛੋਟਾ ਜਿਹਾ ਜਰੀਆ ਕਿ ਮੈਂ ਸੋਚਿਆ ਕਿ ਘਰ ਬੈਠੇ ਵੀ ਮਰ ਜਾਣਾ, ਕਿਉਂ ਨਾ ਬਾਬਾ ਸਾਹਿਬ ਦਾ ਖਾ ਰਹੇ ਹਾਂ, ਉੱਠ ਕੇ ਬਾਹਰ ਨਿਕਲੀਏ।
ਛੱਬੀ ਦੋ ਦੋ ਹਜ਼ਾਰ ਤੇਈ ਤੋਂ ਇਹ ਯਾਤਰਾ ਸ਼ੁਰੂ ਕੀਤੀ ਹੈ ਕਿ ਲੋਕਾਂ ਦੇ ਵਿੱਚ ਜਾਈਏ, ਉਹਨਾਂ ਨੂੰ ਦੱਸੀਏ, ਆਪਣੇ ਬੱਚਿਆਂ ਨੂੰ ਸਮਝਾਈਏ, ਭੈਣਾਂ ਭਰਾਵਾਂ ਨੂੰ ਦੱਸੀਏ ਕਿ ਜਿਹੜੇ ਅਸੀਂ ਸਰਕਾਰਾਂ ਨੂੰ ਗਾਲਾਂ ਕੱਢ ਰਹੇ ਹਾਂ, ਅਸੀਂ ਦੂਜੀਆਂ ਜਾਤਾਂ ਨੂੰ ਮਾੜਾ ਕਹਿ ਰਹੇ ਹਾਂ, ਉਹਨਾਂ ਦਾ ਕਸੂਰ ਨਹੀਂ, ਕਸੂਰ ਸਾਡੇ ਆਪਣੇ ਲੋਕਾਂ ਦਾ ਆ, ਜਿਹੜੇ ਅਸੀਂ ਚੁਣ ਕੇ ਭੇਜੇ ਆ, ਜਿਹੜੇ ਸਾਡੀ ਜਗ੍ਹਾ ਬਾਬਾ ਸਾਹਿਬ ਦੀਆਂ ਸੀਟਾਂ ਤੇ ਜਿੱਤ ਕੇ ਜਾਂਦੇ ਆ, ਉਹ ਸਾਡੇ ਹੱਕਾਂ ਦੀ ਗੱਲ ਨਹੀਂ ਕਰਦੇ। ਜੇ ਉਹ ਹੱਕਾਂ ਦੀ ਗੱਲ ਕਰਨ ਤੇ ਸਰਕਾਰਾਂ ਸਾਨੂੰ ਦੇਣਗੀਆਂ। ਸੋ ਇਹ ਯਾਤਰਾ ਜਿਹੜੀ ਆ, ਇਹ ਗੈਰ ਸਬ ਰਾਜਨੀਤਿਕ ਯਾਤਰਾ ਹੈ, ਸੰਵਿਧਾਨਕ ਹੱਕਾਂ ਤੇ ਪਹਿਰਾ ਦੇਣ ਦੀ ਯਾਤਰਾ ਹੈ, ਲੋਕਾਂ ਨੂੰ ਇਹ ਦੱਸਣ ਦੀ ਯਾਤਰਾ ਹੈ ਕਿ ਪਹਿਲਾਂ ਜਿਹੜੇ ਘਰ ਦੇ ਸਾਡੇ ਅੰਦਰ ਆ, ਅਸੀਂ ਉਹਨਾਂ ਨੂੰ ਦੇਖੀਏ ਕਿ ਉਹ ਰੋਲ ਨਿਭਾ ਪ੍ਰੋਪਰ ਰਹੇ ਆ, ਡਾਕਟਰ ਭੀਮ ਰਾਓ AMBADKar ਦੀ ਵਿਚਾਰਧਾਰਾ ਤੇ ਚੱਲੇ ਆ ਉਹ। ਜੇ ਨਹੀਂ ਚੱਲੇ ਤਾਂ ਇਸ ਕਰਕੇ ਹੀ ਅਸੀਂ ਮੁੜ ਕੇ ਅੱਜ ਗੁਲਾਮੀ ਦੇ ਕਗਾਰ ਤੇ ਪਹੁੰਚੇ ਹਾਂ। ਸੋ ਜੇਕਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਏਦਾਂ ਹੀ ਬੈਠੇ ਰਹੇ ਤਾਂ ਬੱਚਿਆਂ ਨੂੰ ਕੀ ਦੇ ਕੇ ਜਾਵਾਂਗੇ? ਅੱਜ ਜੇਕਰ ਮੈਂ ਜਦੋਂ ਅਫਸਰ ਲੱਗਾ ਤੇ ਮੈਂ ਵੀ ਦਿਹਾੜੀਆਂ ਕਰਕੇ ਪੜ੍ਹਿਆ ਸੀ। ਉਦੋਂ ਇਹ ਹੁੰਦਾ ਸੀ ਕਿ ਬੱਚਾ ਜਿਹੜਾ ਪੜ੍ਹ ਗਿਆ ਉਹਨੂੰ ਨੌਕਰੀ ਮਿਲ ਜੂ। ਅੱਜ ਉਲਟ ਹੋ ਗਿਆ, ਉਦੋਂ ਪੜ੍ਹਨ ਵਾਲੇ ਨਹੀਂ ਸੀ, ਅੱਜ ਪੜ੍ਹਨ ਵਾਲੇ ਬਹੁਤ ਆ, ਨੌਕਰੀ ਕਿਸੇ ਨੂੰ ਮਿਲਿਆ। ਡਿਗਰੀਆਂ ਕਰਕੇ ਲੋਕ ਘੁੰਮ ਰਹੇ, ਪੀ ਐਚ ਡੀ ਕਰਕੇ ਘੁੰਮ ਰਹੇ, ਕਿਉਂਕਿ ਸਰਕਾਰ ਦੀ ਪਾਲਿਸੀ ਆ ਕਿ ਅਸੀਂ ਇਹਨਾਂ ਨੂੰ ਰੋਟੀਆਂ ਮੁਹਤਾਜ ਕਰਨਾ। ਹੁਣ ਅਸੀਂ ਇਲੈਕਸ਼ਨ ਲੜ ਲੈਂਦੇ ਨਿਕਲੇ ਕਿ ਅਸੀਂ ਲੋਕਾਂ ਨੂੰ ਇਹ ਕਹੀਏ ਵੀ ਅਸੀਂ ਇਲੈਕਸ਼ਨ ਲੜਨਾ, ਤੁਸੀਂ ਸਾਡੇ ਨਾਲ ਜੁੜੋ। ਇਲੈਕਸ਼ਨ ਜਿੰਨਿਆਂ ਕੁ ਨੇ ਵੀ ਲੜਿਆ, ਉਹ ਸਾਰੇ ਮੁੜ ਕੇ ਵਿਕ ਜਾਂਦੇ ਆ, ਲਾਲਚੀ ਹੋ ਜਾਂਦੇ। ਆਪਾਂ ਇੱਕ ਪਲੇਟਫਾਰਮ ਗੈਰ ਰਾਜਨੀਤਿਕ ਬਣਾਉਣਾ ਚਾਹੁੰਦੇ ਹਾਂ, ਜਿਸ ਪਲੇਟਫਾਰਮ ਤੋਂ ਜਿਹੜੇ ਲੋਕ ਸਾਡੇ ਨਾਲ ਧੋਖਾ ਕਰ ਰਹੇ, ਜਿਹੜੇ ਸਾਡੀਆਂ ਵੋਟਾਂ ਲੈ ਕੇ ਵਿਕ ਜਾਂਦੇ ਆ, ਜਿਹੜੇ ਸਾਡੀਆਂ ਵੋਟਾਂ ਲੈ ਕੇ ਉੱਥੇ ਜਾ ਕੇ ਬੋਲਦੇ ਨਹੀਂ, ਆਪਾਂ ਉਹਨਾਂ ਨੂੰ ਪੁੱਛ ਸਕੀਏ ਵੀ ਤੁਸੀਂ ਹੁਣ ਜਾ ਕੇ ਉੱਥੇ ਸਾਡੇ ਹੱਕਾਂ ਤੇ ਕੀ ਪਹਿਰਾ ਦਿੱਤਾ। ਜੇਕਰ ਆਪਾਂ ਪੁੱਛਣ ਵਾਲੇ ਬਣ ਗਏ ਤਾਂ ਫਿਰ ਉਹਨਾਂ ਦੀ ਹਿੰਮਤ ਨਹੀਂ ਪੈਣੀ ਵੀ ਅਸੀਂ ਕੰਮ ਉੱਥੇ ਕੀਤਾ ਨਹੀਂ, ਚੰਡੀਗੜ੍ਹ 'ਚ ਬੈਠ ਕੇ, ਦਿੱਲੀ 'ਚ ਬੈਠ ਕੇ, ਤਾਂ ਹੁਣ ਮੁਹੱਲਿਆਂ 'ਚ ਘੁੰਮੀਏ ਕਿੱਦਾਂ। ਆਮ ਤੌਰ ਤੇ ਸਾਡੇ ਬੱਚਿਆਂ ਦੇ ਵਿੱਚ ਇਹ ਟ੍ਰੈਂਡ ਬਣ ਗਿਆ ਕਿ ਯਾਰ ਉਹਨਾਂ ਦੀ ਵੀ ਮਜਬੂਰੀ ਹੈ, ਉਹ ਤਾਂ ਪਾਰਟੀ ਦੇ ਐਮ ਐਲ ਏ ਹੈ, ਪਾਰਟੀ ਦੇ ਐਮ ਪੀ ਹੈ। ਜੇ ਉਹਨਾਂ ਦੀ ਇਹ ਮਜਬੂਰੀ ਬਣ ਗਈ ਹੈ ਤੇ ਸਾਡੀ ਕੀ ਮਜਬੂਰੀ ਹੈ ਕਿ ਅਸੀਂ ਉਹਨਾਂ ਨੂੰ ਕਹੀਏ ਵੀ ਤੁਸੀਂ ਸਾਡੇ ਮਿਨਿਸਟਰ ਆ, ਤੁਸੀਂ ਸਾਡੇ ਐਮ ਐਲ ਏ ਆ। ਅਸੀਂ ਵੀ ਉਹਨਾਂ ਨੂੰ ਸਮਾਜ ਚੋਂ ਕਹੀਏ ਵੀ ਤੁਸੀਂ ਵੀ ਚਲੋ ਜਾਓ, ਜਿੱਥੇ ਜਿਨ੍ਹਾਂ ਦੇ ਹੈਗੇ ਉਹਨਾਂ ਦੇ ਕੋਲ ਚਲ ਜਾਓ, ਕਿਉਂਕਿ ਟਿਕਟਾਂ ਸਾਡੀਆਂ ਸੀਟਾਂ ਦੇ ਉੱਤੇ ਜਿੱਤ ਕੇ ਜਾ ਰਹੇ। ਸਾਡਾ ਡਰ ਹੈ ਨਹੀਂ। ਆਪਾਂ ਹੁਣ ਡਰ ਬਣਾਉਣਾ ਚਾਹੁੰਦੇ ਹਾਂ ਕਿ ਜਿਹੜਾ ਮਰਜ਼ੀ ਜਿੱਤੇ, ਜਿਹੜਾ ਮਰਜ਼ੀ ਹਾਰੇ, ਜਿਹੜਾ ਜਿੱਤ ਕੇ ਸਰਕਾਰ ਦੇ ਵਿੱਚ ਚਲੇ ਗਿਆ, ਜੇਕਰ ਉਹ ਸਾਡੇ ਹੱਕਾਂ ਦੀ ਲੜਾਈ ਨਹੀਂ ਲੜਦਾ ਤਾਂ ਫਿਰ ਅਸੀਂ ਉਹਦੇ ਅਗੇਂਸਟ ਕੋਈ ਵੀ ਕਾਰਵਾਈ ਕਰਨ ਲਈ ਤਿਆਰ ਹੋਣਾ ਹੈ। ਕਿਉਂਕਿ ਇਹ ਆਪਾਂ ਨੂੰ ਵੀ ਪਤਾ ਕਿ ਜਦੋਂ ਲੋਕ ਸਾਡੇ ਉਹਨਾਂ ਨੂੰ ਦਰਕਾਰ ਦਿੰਦੇ ਆ ਤੇ ਸਰਕਾਰਾਂ ਵੀ ਮੁੜ ਕੇ ਕੱਢ ਕੇ ਪਰੇ ਕਰਦੀਆਂ। ਇਹ ਹੋਇਆ ਕਿਉਂ ਆ? ਕਿਉਂਕਿ ਬਾਬਾ ਸਾਹਿਬ ਨੇ ਪਹਿਲਾਂ ਰਾਜਨੀਤਿਕ ਰਿਪਰੈਜ਼ੈਂਟੇਸ਼ਨ ਸਾਡੀ ਮੰਗੀ, ਉਹ ਦਸ ਸਾਲ ਲਈ ਮੰਗੀ ਸੀ। ਪਰ ਜਦੋਂ ਉਹਨਾਂ ਨੇ ਪਹਿਲੀ ਇਲੈਕਸ਼ਨ ਹੀ ਦੇਖੀ, ਉਹਨਾਂ ਨੇ ਦੇਖਿਆ ਵੀ ਇਹ ਤਾਂ ਉਹ ਲੋਕ ਚਲੇ ਗਏ ਜਿਨ੍ਹਾਂ ਲੋਕਾਂ ਨੂੰ ਸਾਡਾ ਪਤਾ ਹੀ ਕੱਖ ਨਹੀਂ ਗਾ, ਇਹ ਤਾਂ ਐਮਪੀ ਐਮਐਲਏ ਬਣ ਗਏ ਔਰ ਉੱਥੇ ਬੋਲਦੇ ਨਹੀਂ ਜਾ ਕੇ। ਉਹਨਾਂ ਨੇ ਕਿਹਾ ਇਹਨੂੰ ਬੰਦ ਕਰ ਦਿਓ। ਉੱਨੀ ਸੌ ਪਚਵੰਜਾ ਦੇ ਵਿੱਚ ਹੀ ਬਾਬਾ ਸਾਹਿਬ ਨੇ ਲਿਖ ਦਿੱਤਾ ਕਿ ਪੋਲੀਟੀਕਲ ਰਿਜ਼ਰਵੇਸ਼ਨ ਬੰਦ ਕਰ ਦਿਓ, ਜਦੋਂ ਕਿ ਦਸ ਸਾਲ ਲਈ ਮੰਗੀ ਸੀ। ਪਰ ਕੋਈ ਵੀ ਪਾਰਟੀ ਉੱਨੀ ਸੌ ਪਚਵੰਜਾ ਤੋਂ ਲੈ ਕੇ ਅੱਜ ਤੱਕ ਇਹ ਮੰਗ ਨਹੀਂ ਕਰ ਰਹੀ ਕਿ ਸ਼ਡਿਊਲਡ ਕਾਸਟਾਂ ਦੀ ਪੋਲੀਟੀਕਲ ਰਿਜ਼ਰਵੇਸ਼ਨ ਬੰਦ ਕਰ ਦਿਓ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਤਾਂ ਸਾਡੇ ਸੀਰੀ ਆ, ਇਹ ਤਾਂ ਗੁਲਾਮ ਆ, ਜੋ ਅਸੀਂ ਕਹਿੰਦੇ ਉੱਥੇ ਸਾਈਨ ਕਰ ਦਿੰਦੇ ਆ, ਆਰਾਮ ਨਾਲ ਸਾਡਾ ਰਾਜ ਚੱਲਦਾ। ਫਾਰ ਐਗਜ਼ਾਮਪਲ, ਹੁਣ ਵੀ ਚੁਰਾਸੀਆਂ ਦੇ ਵਿੱਚੋਂ ਸਤਾਹਠ ਐਮਪੀ ਸ਼ਡਿਊਲਡ ਕਾਸਟ ਬੀਜੇਪੀ ਦੇ ਨਾਲ ਗਏ। ਜੇ ਉਹ ਚਾਹਣ ਵੀ ਸਾਡੇ ਅਗੇਂਸਟ ਇਹ ਕਾਰਵਾਈ ਕਰ ਰਹੇ ਆ, ਉਹ ਕਹਿਣ ਵੀ ਅਸੀਂ ਚੱਲੇ ਘਰ ਨੂੰ, ਤਾਂ ਗਵਰਨਮੈਂਟ ਵੀ ਟੁੱਟ ਜਾਣੀ ਉਹਦੀ। ਅਸੀਂ ਕਹਿੰਦੇ ਉਹਨਾਂ ਦੀ ਮਜਬੂਰੀ ਹੈ, ਅਸੀਂ ਕਹਿੰਦੇ ਹੁਣ ਉਹਨਾਂ ਦੀ ਅਸੀਂ ਮਜਬੂਰੀ ਬਣਾਉਣੀ ਹੈ ਵੀ ਜੇ ਤੁਸੀਂ ਉੱਥੇ ਗੱਲ ਨਹੀਂ ਕਰਨੀ ਤਾਂ ਫਿਰ ਅਸੀਂ ਵੀ ਤੁਹਾਨੂੰ ਆਪਣੇ ਮੁਹੱਲਿਆਂ, ਕੁੱਲੀਆਂ, ਢਾਬਿਆਂ ਦੇ ਵਿੱਚ ਵੜਨ ਨਹੀਂ ਦੇਣਾ। ਇਸ ਕਰਕੇ ਇਹ ਸਿਸਟਮ ਆਪਾਂ ਉਧਰ ਨੂੰ ਲੈ ਕੇ ਜਾਣਾ ਚਾਹੁੰਦੇ ਹਾਂ ਕਿ ਅਸੀਂ ਆਪਣਾ ਇੱਕ ਇਹੋ ਜਿਹਾ ਘਰਦਾਰ ਬਣਾਈਏ ਜਿੱਥੋਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਗਦਾਰਾਂ ਦੇ ਵਿਰੁੱਧ, ਉਹਨਾਂ ਧੋਖੇਬਾਜ਼ਾਂ ਦੇ ਵਿਰੁੱਧ ਹੁਕਮਨਾਮੇ ਜਾਰੀ ਕਰ ਸਕੀਏ, ਤਾਂ ਕਿ ਉਹ ਸਾਡੇ ਸਮਾਜ ਦੇ ਨਾਲ ਧੋਖਾ ਨਾ ਕਰਨ, ਸਾਨੂੰ ਸਾਡੀਆਂ ਵੋਟਾਂ ਲੈ ਕੇ ਵੇਚਣ ਨਾ। ਜੇਕਰ ਆਪਾਂ ਇਹ ਕਰਨਾ ਚਾਹੁੰਦੇ ਹਾਂ ਤੇ ਅਸੀਂ ਇਹਦੇ ਨਾਲ ਇੱਕ ਮੈਂਬਰਸ਼ਿਪ ਸ਼ੁਰੂ ਕੀਤੀ ਹੈ ਜਿਹਦੇ ਨਾਲ ਹਰ ਇੱਕ ਬੰਦਾ ਉਹਦਾ ਮੈਂਬਰ ਬਣ ਸਕੇ। ਸਿਰਫ ਉਹਦੀ ਲਾਈਫ ਮੈਂਬਰਸ਼ਿਪ ਦਸ ਰੁਪਏ ਰੱਖੀ ਹੈ ਤਾਂ ਕਿ ਸਾਡੇ ਗਰੀਬ ਤੋਂ ਗਰੀਬ ਵੀ ਮੈਂਬਰ ਬਣ ਸਕੇ। ਹੁਣ ਮੈਂਬਰ ਦੇ ਨਾਲ ਕੀ ਫਰਕ ਫਰਕ ਪਊ? ਜਦੋਂ ਆਪਾਂ ਕਿਸੇ ਇੱਕ ਪਲੇਟਫਾਰਮ ਤੇ ਜੁੜ ਗਏ, ਉਹਦੇ ਵਿੱਚ ਆਪਾਂ ਮੰਨਦੇ ਹਾਂ ਕਿ ਸਾਰਿਆਂ ਨੂੰ ਨਹੀਂ ਪਤਾ ਹੁੰਦਾ ਵੀ ਲੜਾਈ ਕਿੱਦਾਂ ਕਰਨੀ, ਪਰ ਕੁਛ ਕੁ ਲੋਕਾਂ ਨੂੰ ਪਤਾ ਹੁੰਦਾ ਵੀ ਅੱਗੇ ਹੋ ਕੇ ਲੜਨਾ ਕਿੱਦਾਂ, ਤੇ ਉਹਨਾਂ ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਆਪਾਂ ਤਾਂ ਇਹਦੇ ਮੈਂਬਰ ਆ ਹੁਣ, ਉਹ ਵੀ ਮਗਰ ਆ ਜਾਣ। ਜਦੋਂ ਲੋਕਾਂ ਦਾ ਜਨ ਅੰਦੋਲਨ ਬਣ ਜਾਂਦਾ, ਫਿਰ ਸਰਕਾਰਾਂ ਡਰ ਜਾਂਦੀਆਂ। ਹੁਣ ਜੇ ਆਪਾਂ ਕਹੀਏ ਕਿਸਾਨ ਸਾਡੇ ਗੈਰ ਰਾਜਨੀਤਿਕ ਹੋ ਕੇ ਉਹ ਜਾ ਕੇ ਬੈਠ ਗਏ, ਜਨ ਅੰਦੋਲਨ ਖੜ ਗਿਆ ਔਰ ਸਰਕਾਰ ਨੂੰ ਪਿੱਛੇ ਮੁੜਨਾ ਪਿਆ। ਸੋ ਆਪਾਂ ਵੀ ਇਹੋ ਜਿਹਾ ਇੱਕ ਪਲੇਟਫਾਰਮ ਖੜਾ ਕਰਨਾ ਚਾਹੁੰਦੇ ਹਾਂ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇੱਕ ਬੀਜ ਬੀਜ ਦਈਏ ਕਿ ਅਸੀਂ ਸਾਡੀ ਐਡੀ ਵੱਡੀ ਗਿਣਤੀ ਆ ਤੇ ਸਾਨੂੰ ਗੁਲਾਮ ਬਣਾਇਆ ਜਾ ਰਿਹਾ, ਰੋਟੀਓਂ ਮੁਹਤਾਜ ਕੀਤਾ ਜਾ ਰਿਹਾ। ਅਸੀਂ ਨਹੀਂ ਮੰਗਦੇ ਵੀ ਸਾਨੂੰ ਸਟੱਡੀ ਫ੍ਰੀ ਕਰੋ, ਅਸੀਂ ਕਹਿੰਦੇ ਸਾਰਿਆਂ ਦੀ ਕਰੋ, ਜਿੰਨੀ ਸਾਡੀ ਆਬਾਦੀ ਆ ਓਨਾ ਸਾਡਾ ਹਿੱਸਾ ਦਿਓ। ਸੋ ਇਹੋ ਜਿਹੀ ਇੱਕ ਇਹ ਯਾਤਰਾ ਨਿਕਲੀ ਹੈ। ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚਿਆਂ ਨੂੰ ਜਦੋਂ ਸਮਝ ਲੱਗ ਗਈ, ਅਸੀਂ ਤਾਂ ਬੈਠੇ ਨਹੀਂ ਰਹਿਣਾ। ਸਾਡਾ ਜਿਹੜਾ ਸਟੂਡੈਂਟ ਜਿਹੜਾ ਅੱਜ ਦੀ ਡੇਟ 'ਚ ਆ, ਉਹਨੂੰ ਜਦੋਂ ਪਤਾ ਲੱਗੂਗਾ ਕਿ ਸਾਡਾ ਆਉਣ ਵਾਲਾ ਭਵਿੱਖ ਜਿਹੜਾ ਖਤਮ ਹੋ ਗਿਆ, ਜਾਂ ਤਾਂ ਸਾਨੂੰ ਸਰਕਾਰਾਂ ਨਸ਼ਿਆਂ ਤੇ ਲਾ ਰਹੀਆਂ, ਜਾਂ ਸਾਨੂੰ ਇਹੋ ਜਿਹੇ ਕੰਮਾਂ 'ਚ ਲਾ ਰਹੀਆਂ ਜਿੱਥੇ ਅੱਠ ਦਸ ਹਜ਼ਾਰ ਰੁਪਏ ਤੋਂ ਵੱਧ ਸਾਨੂੰ ਨੌਕਰੀ ਨਹੀਂ ਮਿਲਦੀ, ਤਾਂ ਫਿਰ ਉਹ ਸੋਚਣਗੇ ਕਿ ਵਾਕਈ ਯਾਰ ਸਾਡਾ ਕੁਛ ਹੋਣਾ ਚਾਹੀਦਾ। ਤਾਂ ਫਿਰ ਉਹ ਜਦੋਂ ਇਹਦੇ ਮੈਂਬਰ ਬਣਨਗੇ ਤਾਂ ਫਿਰ ਆਪਾਂ ਇਕੱਠੇ ਹੋ ਕੇ ਇੱਕ ਬਹੁਤ ਵੱਡਾ ਜਨ ਅੰਦੋਲਨ ਖੜਾ ਕਰ ਸਕਦੇ ਹਾਂ, ਜਿੱਥੋਂ ਆਪਾਂ ਆਪਣੇ ਜਿਹੜੇ ਆ ਲੋਕਾਂ ਨੂੰ ਜਿਹੜੇ ਸਰਕਾਰਾਂ ਦੇ ਨਾਲ ਮਿਲ ਕੇ ਸਾਡੇ ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਕਰ ਰਹੇ ਆ, ਸਾਡੀਆਂ ਸਿਹਤ ਸਹੂਲਤਾਂ ਨਾਲ ਕਰ ਰਹੇ ਆ, ਸਾਡੇ ਸਿਸਟਮ ਨੂੰ ਬਕਾ ਰਹੇ ਗੌਰਮੈਂਟ ਦੇ ਨਾਲ ਰਲ ਕੇ, ਉਹਨਾਂ ਨੂੰ ਜਦੋਂ ਖਤਰਾ ਬਣ ਗਿਆ ਫਿਰ ਸਰਕਾਰਾਂ ਦੀ ਮਜਬੂਰੀ ਬਣ ਜਾਣੀ ਹੈ ਕਿ ਇਹ ਲੋਕ ਹੁਣ ਉੱਠ ਖੜੇ ਹੋਏ, ਇਹ ਜਾਗ ਪਏ ਆ, ਹੁਣ ਇਹਨਾਂ ਦੇ ਹੱਕਾਂ ਤੇ ਡਾਕਾ ਮਾਰਨਾ ਮੁਸ਼ਕਲ ਹੋ ਜਾਊ। ਸੋ ਇਹ ਯਾਤਰਾ ਮਿੱਤਰ ਔਰ ਦੁਸ਼ਮਣ ਦੀ ਪਹਿਚਾਣ ਕਰਨ ਲਈ। ਅਸੀਂ ਕੀ ਹੈ, ਜਿਵੇਂ ਤੁਹਾਨੂੰ ਅੱਜ ਪਤਾ ਲੱਗਾ ਵੀ ਜੱਸਲ ਜਾਂ ਸਾਡਾ ਕੋਈ ਆਪਣਾ ਬੰਦਾ ਹੋਣਾ ਆ ਰਿਹਾ, ਪਰ ਜੱਸਲ ਕੱਲ੍ਹ ਨੂੰ ਵਿਕ ਜਾਵੇ ਤਾਂ ਤੁਹਾਡੇ ਹੱਥ 'ਚ ਕੋਈ ਡੰਡਾ ਹੋਣਾ ਚਾਹੀਦਾ ਵੀ ਮਿੱਤਰਾ ਤੂੰ ਵਿਕ ਗਿਆ ਤੇ ਹੁਣ ਸਾਡਾ ਕੀ ਲੱਗਦਾ। ਹੋਇਆ ਕੀ ਹੁਣ ਤੱਕ ਵੀ ਯਾਰ ਐਮ ਐਲ ਏ ਤਾਂ ਸਾਡਾ ਆ, ਧਰਮ ਸੋਚ ਵੀ ਸਾਡਾ ਆ, ਚੰਨੀ ਵੀ ਸਾਡਾ ਆ, ਰਣੀਕੇ ਵੀ ਸਾਡਾ ਆ, ਦੁੱਲੋ ਵੀ ਸਾਡਾ ਆ, ਜਾਂ ਹੋਰ ਕੋਈ ਵੀ ਸਾਡੇ ਆ, ਜਿੰਨੇ ਵੀ ਸਾਡੇ ਸੀਗੇ। ਅਸੀਂ ਕਹਿੰਦੇ ਜਿਹੜੇ ਸਾਡੇ ਸੀਗੇ ਸਾਡੀ ਖਾਤਰ ਬੋਲਦੇ ਆ, ਹੱਕਾਂ ਨੂੰ ਲੈ ਕੇ ਦਿੰਦੇ ਆ, ਉਹ ਸਾਡੇ ਆ। ਜਿਹੜੇ ਸਾਡੇ ਹੱਕਾਂ ਦੇ ਅਗੇਂਸਟ ਗੱਲ ਕਰ ਰਹੇ ਆ ਉਹ ਸਾਡੇ ਕੀ ਲੱਗਦੇ ਆ? ਸੋ ਆਪਾਂ ਉਹਨਾਂ ਦੇ ਅਗੇਂਸਟ ਫਤਵਾ ਜਾਰੀ ਕਰ ਲਏ, ਹੁਕਮਨਾਮਾ ਜਾਰੀ ਕਰ ਲਏ। ਇੱਕ ਇਹੋ ਜਿਹਾ ਤਖਤ ਜਿਵੇਂ ਹੁੰਦੇ ਆ ਸਾਡੇ ਅਕਾਲ ਤਖਤ, ਜਿਵੇਂ ਸਿੱਖਾਂ ਦੇ ਸਾਡੇ ਅਕਾਲ ਤਖਤ ਆ, ਹਿੰਦੂਆਂ ਦੇ ਮੱਠ ਆ, ਮੁਸਲਮਾਨਾਂ ਦਾ ਮੱਕਾ, ਸਾਡੇ ਕੋਲ ਵੀ ਇਹੋ ਜਿਹੇ ਤਖਤ ਬਣਨੇ ਚਾਹੀਦੇ ਆ ਜਿੱਥੋਂ ਅਸੀਂ ਆਪਣਾ ਹੁਕਮਨਾਮਾ ਜਾਰੀ ਕਰ ਸਕੀਏ, ਤਾਂ ਕਿ ਸਾਡੇ ਬੱਚਿਆਂ ਦਾ ਆਉਣ ਵਾਲੀਆਂ ਨਸਲਾਂ ਜਿਹੜੀਆਂ ਉਹਨਾਂ ਨੂੰ ਅਸੀਂ ਬਚਾ ਸਕੀਏ। ਜਿਵੇਂ ਕਿ ਬਾਬਾ ਸਾਹਿਬ ਆਪਣੇ ਬੱਚਿਆਂ ਦੀ ਕੁਰਬਾਨੀ ਦੇ ਕੇ ਸਾਨੂੰ ਹੱਕ ਲੈ ਕੇ ਦੇ ਕੇ ਗਏ ਸੀ। ਅੱਜ ਜੇ ਮੈਂ ਤੁਹਾਡੇ ਵਿੱਚ ਬੈਠਾ ਹਾਂ, ਇਹ ਬੋਲ ਰਿਹਾ, ਤੇ ਮੈਨੂੰ ਪੜ੍ਹਾਈ ਦਾ ਹੱਕ ਮਿਲਿਆ ਹੀ ਬਾਬਾ ਸਾਹਿਬ ਕਰਕੇ। ਤੇ ਜੇ ਅੱਜ ਮੈਂ ਖਾ ਪੀ ਕੇ, ਨੌਕਰੀ ਕਰਕੇ, ਪੈਨਸ਼ਨ ਲੈ ਕੇ ਘਰ 'ਚ ਬਹਿ ਜਾਵਾਂ, ਤੇ ਫਿਰ ਮੈਂ ਬਾਬਾ ਸਾਹਿਬ ਦਾ ਗਦਾਰ ਹੀ, ਕੌਮ ਦਾ ਵੀ ਗਦਾਰ ਹਾਂ। ਜਿੰਨੇ ਘਰ ਰਿਟਾਇਰ ਹੋ ਕੇ ਬੈਠੇ ਆ, ਤੁਹਾਡੇ ਆਸੇ-ਪਾਸੇ ਬੈਠੇ ਆ, ਚਾਹੇ ਤੁਹਾਡੇ ਕੋਈ ਵੀ ਲੱਗਦੇ ਆ, ਉਹਨਾਂ ਨੂੰ ਪੁੱਛੀਏ ਵੀ ਤੁਸੀਂ ਕੀ ਕਰ ਰਹੇ ਹੋ? ਹੁਣ ਤਾਂ ਤੁਹਾਨੂੰ ਪੈਨਸ਼ਨ ਮਿਲਦੀ ਹੈ, ਅੱਗੇ ਤਾਂ ਤੁਸੀਂ ਨੌਕਰੀ ਕਰਦੇ ਸੀ ਮਜਬੂਰੀ 'ਚ, ਹੁਣ ਕੀ ਮਜਬੂਰੀ? ਸੋ ਇਸ ਕਰਕੇ ਇਹ ਇੱਕ ਗੈਰ ਰਾਜਨੀਤਿਕ ਪਲੇਟਫਾਰਮ ਖੜ੍ਹਾ ਕਰਨ ਦੀ ਕੋਸ਼ਿਸ਼ ਹੈ, ਤਾਂ ਕਿ ਆਪਾਂ ਇੱਥੇ ਸਾਰੇ ਲੋਕਾਂ ਨੂੰ ਜੋੜ ਕੇ, ਸਾਰੇ ਡਿਪਾਰਟਮੈਂਟਾਂ ਨੂੰ ਜੋੜ ਕੇ ਇੱਕ ਇਹੋ ਜਿਹਾ ਵੱਡਾ ਉਪਰਾਲਾ ਕਰ ਸਕੀਏ ਜਿੱਥੋਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਬੇਲਗਾਮ ਹੋ ਗਈ ਰਾਜਨੀਤੀ, ਇਹਨੂੰ ਨੱਥ ਪਾਵੇ। ਇਹਦੇ ਵਿੱਚ ਤੁਸੀਂ ਬਹੁਤ ਕੁਝ ਪੜ੍ਹਿਆ ਹੋਣਾ, ਗਦਾਰਾਂ ਨੂੰ ਨੱਥ ਕੌਣ ਤੇ ਕਿਵੇਂ ਪਾਉ, ਕੌਣ ਪਾਊ, ਆਪਾਂ ਪਾਉਣੀ ਹੈ, ਕਿਵੇਂ ਪਾਊ, ਆਪਾਂ ਇੱਕ ਪਲੇਟਫਾਰਮ ਖੜਾ ਕਰਾਂਗੇ। ਪਲੇਟਫਾਰਮ ਜਦੋਂ ਖੜਾ ਹੋ ਗਿਆ, ਕਿਸੇ ਦੀ ਹਿੰਮਤ ਨਹੀਂ ਪੈਣੀ। ਆ ਤੁਸੀਂ ਇੰਨੇ ਕੀ ਆ ਬੈਠੇ, ਇੰਨੇ ਕੁ ਹੋਰ ਹੋ ਜਾਓ, ਆਪਾਂ ਇੱਥੇ ਸੜਕ ਤੇ ਬਹਿ ਜਾਂਦੇ ਆ, ਗੌਰਮੈਂਟ ਨੂੰ ਵਕਤ ਪੈ ਜਾਂਦਾ ਵੀ ਪਤਾ ਨਹੀਂ ਕੀ ਬਣਦਾ। ਜੇ ਆਪਾਂ ਸਾਰੇ ਇਕੱਠੇ ਹੋ ਗਏ ਤਾਂ ਫਿਰ ਤਾਂ ਗੌਰਮੈਂਟ ਦੀ ਮਜਬੂਰੀ ਹੈ ਵੀ ਦੇਣੇ ਪਏ। ਸੋ ਅੱਜ ਸਾਡੇ ਕੋਲ ਕੋਈ ਪਲੇਟਫਾਰਮ ਨਹੀਂ ਜਿੱਥੋਂ ਆਪਾਂ ਬੋਲ ਸਕੀਏ। ਸੋ ਅਸੀਂ ਚਾਹੁੰਦੇ ਹਾਂ ਕਿ ਆਪਣੇ ਬੱਚਿਆਂ ਦੇ ਵਿੱਚ, ਆਪਣੀਆਂ ਭੈਣਾਂ ਦੇ ਵਿੱਚ, ਆਪਣੇ ਭਰਾਵਾਂ ਦੇ ਵਿੱਚ, ਮਾਤਾਵਾਂ ਦੇ ਵਿੱਚ, ਬਜ਼ੁਰਗਾਂ ਦੇ ਵਿੱਚ ਇੱਕ ਜਾਗਰੂਕ ਯਾਤਰਾ ਕੱਢੀ ਹੈ। ਇਹ ਯਾਤਰਾ ਇਸ ਕਰਕੇ ਅੱਜ ਤੁਹਾਡੇ ਵਿੱਚ ਵੀ ਮੇਰੇ ਪੁਰਾਣੀਆਂ ਗੱਲਾਂ ਮੈਂ ਇੱਥੇ ਰੁਕੀ ਹੈ, ਕਿਉਂਕਿ ਅਸੀਂ ਘੁਮਾਉ ਅੱਗੇ ਘੁਮਾਉਂਦੇ ਤੋਂ ਬਹੁਤ ਬਰਨਾਲੇ ਜਾਣਾ, ਅੱਜ ਬਰਨਾਲੇ ਰਾਤ ਰੁਕਣਾ। ਮੈਂ ਚਾਹੁੰਦਾ ਹਾਲੇ ਛੇ ਸੱਤ ਦਿਨ ਪਈ ਆ ਹੋਰ ਯਾਤਰਾ, ਤੁਸੀਂ ਇਹਨੂੰ ਜਿੱਥੇ ਜਿੱਥੋਂ ਵੀ ਇਹ ਯਾਤਰਾ ਜਾਣੀ ਉੱਥੇ ਵੀ ਦੱਸਿਓ। ਤੀਹ ਤਰੀਕ ਨੂੰ ਇਹ ਯਾਤਰਾ ਖਤਮ ਹੋਣੀ ਹੈ ਸ਼ਹੀਦ ਊਧਮ ਸਿੰਘ ਦੇ ਬੁੱਤ ਤੇ। ਅਸੀਂ ਚਾਹੁੰਦੇ ਬਹੁਤ ਵੱਡਾ ਆਪਾਂ ਇਕੱਠ ਕਰੀਏ, ਉਸ ਦਿਨ ਆਓ। ਜਿਹੜੇ ਤੁਹਾਡੇ ਯਾਰ ਦੋਸਤ ਮਿੱਤਰ ਉੱਧਰ ਬੈਠੇ ਆ ਸੁਨਾਮ ਦੇ ਨੇੜੇ, ਸ਼ਹੀਦ ਊਧਮ ਸਿੰਘ ਦੇ ਬੁੱਤ ਤੇ ਅਜਾਇਬ ਘਰ ਬੁੱਕ ਕਰਾਇਆ ਉੱਥੇ ਸ਼ਹੀਦ ਊਧਮ ਸਿੰਘ ਦਾ, ਉੱਥੇ ਆਓ, ਤਾਂ ਕਿ ਸ਼ਹੀਦ ਊਧਮ ਸਿੰਘ ਦੇ ਬੁੱਤ ਤੇ ਵੀ ਯਾਤਰਾ ਖਤਮ ਕਰਨ ਦਾ ਮਤਲਬ ਆ ਕਿ ਉਸ ਬੱਚੇ ਨੇ ਜਦੋਂ ਵੀਹ ਸਾਲ ਦਾ ਹਾਲੇ ਸੀ ਉਮਰ ਉਹਦੀ, ਜਦੋਂ ਜਲਿਆਂਵਾਲੇ ਬਾਗ ਦਾ ਸਾਕਾ ਹੋਇਆ, ਉਹਨੂੰ ਲੱਗਾ ਕਿ ਮੇਰੇ ਲੋਕਾਂ ਨੂੰ ਨਿਹੱਥੇ ਮਾਰ ਦਿੱਤਾ ਗਿਆ, ਅੰਗਰੇਜ਼ਾਂ ਨੇ ਗੋਲੀ ਦਾ ਹੁਕਮ ਦੇ ਦਿੱਤਾ, ਤੇ ਜਾ ਕੇ ਇੰਗਲੈਂਡ ਦੇ ਵਿੱਚ ਰਾਮ ਰਾਮ ਕੀ ਮੁਹੰਮਦ ਸਿੰਘ ਤੇ ਰਾਮ ਮੁਹੰਮਦ ਸਿੰਘ ਆਜ਼ਾਦ ਬਣੇ, ਉਹ ਨਾਮ ਵੀ ਬਦਲਣਾ ਪਿਆ, ਭੇਸ ਵੀ ਬਦਲਣੇ ਪਏ।
ਔਰ ਉਨੀ ਦੇਰ ਤੱਕ ਸ਼ਾਂਤੀ ਨਾਲ ਨਹੀਂ ਬੈਠਾ ਜਿੰਨੀ ਦੇਰ ਤੱਕ ਮਾਈਕਲ ਐਡਵਾਇਰ ਦੇ ਗੋਲੀਆਂ ਸੀਨੇ ਵਿੱਚ ਨਹੀਂ ਨਿਕਲਦੀਆਂ। ਅਸੀਂ ਵੀ ਚਾਹੁੰਦੇ ਹਾਂ ਕਿ ਅਣਖ ਜੇਕਰ ਸਾਡੇ ਐਮ ਐਲ ਏ, ਸਾਡੇ ਹੁਕਮਰਾਨ, ਮਿਨਿਸਟਰ, ਉਹਨਾਂ ਦੀ ਮਰਜ਼ੀ ਹੈ, ਅਸੀਂ ਆਪਣੀ ਅਣਖ ਨੂੰ ਜਗਾਈਏ ਕਿ ਉਹ ਸਾਡੇ ਹੁਣ ਕੀ ਲੱਗਦੇ ਆ, ਅਸੀਂ ਉਹਨਾਂ ਨੂੰ ਪੁੱਛਣ ਵਾਲੇ ਬਣੀਏ। ਸੋ ਇਸ ਕਰਕੇ ਤੁਹਾਡੇ ਵਿੱਚ ਆਏ ਸੀ, ਤੁਹਾਡਾ ਸਮਾਂ ਲਿਆ, ਤੁਸੀਂ ਇੱਥੇ ਸਮਾਂ ਦਿੱਤਾ ਕਿ ਤੁਹਾਡੇ ਅਸੀਂ ਬਹੁਤ ਬਹੁਤ ਧੰਨਵਾਦੀ ਕਿ ਤੁਸੀਂ ਇਸ ਯਾਤਰਾ ਦੇ ਵਿਚਾਰਾਂ ਨੂੰ ਸੁਣਿਆ। ਮੈਂ ਹੁਣ ਚਾਹੂੰਗਾ ਕਿ ਤੁਸੀਂ ਆਪਣੇ ਵਿਚਾਰ ਵੀ ਰੱਖੋ, ਕਿਉਂਕਿ ਤੁਸੀਂ ਲੋਕਾਂ ਨੇ ਇਸ ਬੂਟੇ ਨੂੰ ਪਾਣੀ ਪਾ ਕੇ ਵੱਡਾ ਕਰਨਾ ਔਰ ਇਹਦੀ ਛਾਵੇਂ ਫੇਰ ਹੀ ਬੈਠਾਂਗੇ, ਕਿਉਂਕਿ ਅਸੀਂ ਤਾਂ ਪਤਾ ਨਹੀਂ ਅੱਜ ਜਾਂ ਕੱਲ੍ਹ ਜਾਂ ਕਦੋਂ ਚਲੇ ਜਾਈਏ, ਲੇਕਿਨ ਆਪਣੇ ਬੱਚਿਆਂ ਨੂੰ ਇੱਕ ਮੰਜ਼ਿਲ ਦੱਸ ਕੇ ਜਾਣੀ ਹੈ ਕਿ ਬੱਚੇ ਸਾਡੇ ਜਿਹੜੇ ਆ ਉਹ ਸਦਾ ਲਈ ਗੁਲਾਮ ਨਾ ਹੋ ਜਾਣ, ਜਿਵੇਂ ਸਾਡੇ ਬਜ਼ੁਰਗ ਹੁੰਦੇ ਸੀ। ਅਸੀਂ ਕੁਛ ਨਾ ਕੁਛ ਤਾਂ ਕਰ ਸਕੀਏ। ਸੋ ਇਹ ਇੱਕ ਮੰਜ਼ਿਲ ਦੱਸਣ ਦਾ ਉਪਰਾਲਾ, ਇੱਕ ਵਿਚਾਰਾਂ ਦੀ ਸਾਂਝ ਪਾਉਣ ਦਾ ਉਪਰਾਲਾ। ਕੋਈ ਤੁਹਾਨੂੰ ਪੜ੍ਹਾਉਣ ਨਹੀਂ ਆਏ, ਪੜ੍ਹਨ ਵੀ ਆਏ ਆ ਕਿ ਤੁਹਾਡੇ ਮਨ ਦੇ ਵਿੱਚ ਜਜ਼ਬਾ ਆ, ਕੋਈ ਸ਼ੱਕ ਆ, ਕੋਈ ਕੁਐਸਚਨ ਆ, ਉਹ ਜ਼ਰੂਰ ਪੁੱਛੋ, ਤੁਸੀਂ ਬੋਲੋ, ਕਿਉਂਕਿ ਕਾਂਸ਼ੀ ਟੀਵੀ ਲਾਈਵ ਚੱਲ ਰਿਹਾ, ਤੁਹਾਡੇ ਵਿਚਾਰ ਜਿਹੜੇ ਆ ਪੂਰੀ ਦੁਨੀਆ ਦੇ ਵਿੱਚ ਜਾਣੇ ਆ। ਤੁਸੀਂ ਜੋ ਵੀ ਤੁਹਾਡੇ ਮਨ 'ਚ ਸ਼ੰਕਾ, ਅਸੀਂ ਉਹ ਗੱਲ ਕੱਢਣ ਦੀ ਕੋਸ਼ਿਸ਼ ਕਰੀਏ। ਜੇ ਤੁਹਾਡੇ ਮਨ ਦੇ ਵਿੱਚ ਕੋਈ ਹੋਰ ਹੈਗਾ ਵੀ ਇਹਨੂੰ ਇੱਦਾਂ ਨਹੀਂ, ਆਪਾਂ ਇੱਦਾਂ ਕਰ ਲਈਏ, ਸੁਝਾਅ ਦੇਣਾ ਚਾਹੁੰਦੇ, ਉਹ ਵੀ ਬੋਲੋ। ਸੋ ਸਾਰਿਆਂ ਦਾ ਇਹਨਾਂ ਸ਼ਬਦਾਂ ਦੇ ਨਾਲ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਅਣਖ ਜਗਾਓ-ਆਜ਼ਾਦੀ ਪਾਓ ਯਾਤਰਾ ਵੱਲੋਂ, ਇਸ ਪਲੇਟਫਾਰਮ ਵੱਲੋਂ, ਤਾਂ ਕਿ ਆਪਾਂ ਤੁਹਾਨੂੰ ਫਾਰਮ ਵੀ ਦੇ ਕੇ ਜਾਣੇ ਆ। ਦਸ ਦਸ ਰੁਪਏ ਦਾ ਫਾਰਮ ਆ, ਜ਼ਿੰਦਗੀ 'ਚ ਇੱਕ ਵਾਰੀ ਭਰਨਾ। ਜੇ ਆਪਾਂ ਪੰਜ ਕੁ ਪਰਸੈਂਟ ਲੋਕ ਇਹ ਫਾਰਮ ਭਰ ਲਏ ਤਾਂ ਆਪਾਂ ਪਚਾਨਵੇਂ ਪਰਸੈਂਟ ਲੋਕਾਂ ਨੂੰ ਸਿੱਧੇ ਕਰ ਲਵਾਂਗੇ। ਇਹ ਆਪਾਂ ਇੱਕ ਆਪਣੀ ਪੰਚਾਇਤ ਸ਼ਡਿਊਲਡ ਕਾਸਟਾਂ ਦੀ ਬਣਾਉਣਾ ਚਾਹੁੰਦੇ ਹਾਂ, ਜਿੱਥੋਂ ਆਪਾਂ ਇੱਕ ਡਰ ਪੈਦਾ ਕਰ ਦਈਏ ਕਿ ਜਿਹੜੇ ਗਦਾਰ ਲੋਕ ਆ, ਮੰਨ ਲਓ ਕੱਲ੍ਹ ਨੂੰ ਮੈਂ ਵੀ ਵਿਕ ਜਾਂਦਾ ਤੇ ਤੁਹਾਡੇ ਹੱਥ 'ਚ ਪਾਵਰ ਹੋਵੇ ਕਿ ਇਹ ਬੰਦਾ ਹੁਣ ਬਚੂਗਾ ਸਾਡੇ ਤੋਂ ਨਹੀਂ। ਤਾਂ ਇਹੋ ਹੀ ਹੁੰਦਾ ਵੀ ਆਇਆ ਬੰਦਾ ਚਾਰ ਸਾਲ ਘੁੰਮਿਆ ਫਿਰ ਵਿਕ ਗਿਆ। ਇਹਨੂੰ ਖਤਮ ਕਰਨ ਲਈ ਆਪਣੀ ਵੱਲੋਂ ਲਿਖ ਕੇ ਦੇ ਦਿੱਤਾ ਕਿ ਜਿੰਨੀ ਦੇਰ ਜੀਵਨ ਹੈ ਕਦੀ ਵੀ ਜ਼ਿੰਦਗੀ 'ਚ ਕਿਸੇ ਪੋਲੀਟੀਕਲ ਪਾਵਰ ਨੂੰ, ਕੁਰਸੀ ਨੂੰ ਲਵਾਂਗੇ ਨਹੀਂ, ਤਾਂ ਕਿ ਸਾਡੇ ਬੱਚਿਆਂ ਲਈ ਜਿਹੜੀ ਸਾਹ ਆਖਰੀ ਸਾਹ ਤੱਕ ਆਪਾਂ ਕੰਮ ਕਰ ਸਕੀਏ। ਸੋ ਇਹੋ ਜਿਹਾ ਇੱਕ ਉਪਰਾਲਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇਕਰ ਆਪਾਂ ਇਸ ਬੇਲਗਾਮ ਰਾਜਨੀਤੀ ਨੂੰ ਮੁਕਤ ਹੋਣਾ ਚਾਹੁੰਦੇ ਹਾਂ ਤੇ ਸਾਨੂੰ ਕੁਛ ਨਾ ਕੁਛ ਕਰਨਾ ਪਊਗਾ। ਇਹ ਆਪਣੇ ਵੱਲੋਂ ਲਿਖ ਕੇ ਦੇ ਦਿੱਤਾ ਇਹ ਐਫੀਡੇਵਿਟ ਵੀਹ ਤਰੀਕ ਨੂੰ, ਕਿਉਂਕਿ ਤੀਹ ਨੂੰ ਰੈਲੀ ਹੈ, ਵੀਹ ਨੂੰ ਲਿਖ ਦਿੱਤਾ। ਸੋ ਮੈਂ ਚਾਹੂੰਗਾ ਕਿ ਹੁਣ ਤੁਸੀਂ ਆਪਣੇ ਵਿਚਾਰ ਰੱਖੋ। ਜੈ ਭੀਮ, ਜੈ ਭਾਰਤ।